ਅਨਾਰਜਾਦੀ। ਕਿਸੇ ਰਾਜੇ ਦੇ ਸੱਤ ਪੁੱਤਰ ਸੀ। ਉਹਨਾਂ ਵਿੱਚੋਂ ਸਾਰਿਆਂ ਦੇ ਵਿਆਹ ਹੋਏ ਸਨ, ਜਦ ਕਿ ਸੱਤਵਾਂ ਚੰਦਭਾਨ ਹਾਲੇ ਕੁਆਰਾ ਸੀ। ਜਦ ਵੀ ਉਹਦੀਆਂ ਭਾਬੀਆਂ ਵਿਆਹ ਕਰਾਉਣ ਬਾਰੇ ਆਖਦੀਆਂ ਤਾਂ ਅੱਗਿਓਂ ਟਾਲ-ਮਟੋਲ ਕਰ ਛੱਡਦਾ। ਅਖ਼ੀਰ ਇੱਕ ਦਿਨ ਭਾਬੀਆਂ ਨੇ ਅੱਕ ਕੇ ਕਿਹਾ, "ਵੇਖ ਲਵਾਂਗੇ ਤੂੰ ਜਿਹੜੀ ਅਨਾਰਜਾਦੀ ਵਿਆਹ ਕੇ ਲਿਆਉਂਦਾ ਹੈਂ।" ਚੰਦਭਾਨ ਨੂੰ ਸੁਣ ਕੇ ਸੱਤੀ ਕੱਪੜੀ ਅੱਗ ਲੱਗ ਗਈ ਕਿ ਮੇਰੀਆਂ ਭਾਬੀਆਂ ਨੇ ਮੈਨੂੰ ਇਹ ਮਿਹਣਾ ਮਾਰਿਆ। ਹੁਣ ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਜੇ ਵਿਆਹ ਕਰਾਇਆ ਤਾਂ ਅਨਾਰਜਾਦੀ ਨਾਲ ਕਰਾਊਂ, ਨਹੀਂ ਤਾਂ ਸਾਰੀ ਉਮਰ ਕੁਆਰਾ ਬੈਠਾ ਰਹੂੰਗਾ। ਇਹ ਸੋਚ ਕੇ ਉਹਨੇ ਦੂਸਰੇ ਦਿਨ ਆਪਣਾ ਘੋੜਾ ਤਬੇਲੇ ਵਿੱਚੋਂ ਕੱਢਿਆ ਤੇ ਕੁਝ ਜ਼ਰੂਰੀ ਕੱਪੜੇ ਲੈ ਕੇ ਅਨਾਰਜਾਦੀ ਦੀ ਭਾਲ ਲਈ ਤੁਰ ਪਿਆ। ਤੁਰਦਿਆਂ-ਤੁਰਦਿਆਂ ਉਹ ਇੱਕ ਬਾਗ਼ ਵਿੱਚ ਪਹੁੰਚ ਗਿਆ। ਸਾਰਾ ਬਾਗ਼ ਸੁੱਕਾ ਪਿਆ, ਕਿਤੇ ਵੀ ਹਰਿਆਲੀ ਦਾ ਨਾਂ-ਨਿਸ਼ਾਨ ਨਹੀਂ ਸੀ। ਬਾਗ਼ ਦੇ ਵਿਚਕਾਰ ਇੱਕ ਜਟਾਧਾਰੀ ਸਾਧੂ ਭਗਤੀ ਵਿੱਚ ਲੀਨ ਹੋਇਆ ਬੈਠਾ ਸੀ। ਚੰਦਭਾਨ ਘੋੜੇ ਤੋਂ ਉਤਰਿਆ ਤੇ ਸਾਧੂ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਘੜੀ ਛਿਨ ਆਰਾਮ ਕਰਨ ਲਈ ਉਹ ਉੱਥੇ ਹੀ ਬੈਠ ਗਿਆ। ਕਰਨੀ ਰੱਬ ਦੀ, ਉਹਦੇ ਮਨ ਦੇ ਖ਼ਿਆਲ ਹੀ ਬਦਲ ਗਏ। ਜੇ ਕਰਮਾਂ ਵਿੱਚ ਅਨਾਰਜਾਦੀ ਹੋਈ ਤਾਂ ਆਪੇ ਮਿਲ ਜਾਊ ਤੇ ਉਸ ਤੋਂ ਪਹਿਲਾਂ ਕਿਉਂ ਨਾ ਮੈਂ ਇਸ ਦੇ ਸੁੱਕੇ ਬਾਗ਼ ਦੀ ਸੇਵਾ ਕਰ ਲਵਾਂ। ਕੀ ਪਤਾ ਹਾਲੇ ਇਹ ਕਿੰਨਾ ਚਿਰ ਭਗਤੀ ਵਿੱਚ ਲੀਨ ਰਹਿਣ, ਓਨੇ ਚਿਰ ਨੂੰ ਤਾਂ ਬਾਗ਼ ਸੁੱਕ ਕੇ ਮਰੂੰਡਾ ਬਣ ਜਾਊ। ਇਹ ਸੋਚ ਕੇ ਉਹ ਤਾਂ ਉਸੇ ਦਿਨ ਤੋਂ ਹੀ ਡਟ ਗਿਆ ਫੁੱਲ-ਬੂਟਿਆਂ ਦੀ ਸੇਵਾ ਕਰਨ। ਅੱਜ ਹੋਰ ਤੇ ਭਲਕੇ ਹੋਰ, ਬਾਗ਼ ਹਰਾ ਹੋਣਾ ਸ਼ੁਰੂ ਹੋ ਗਿਆ। ਹਰ ਰੋਜ਼ ਉਹ ਸਮਰੱਥਾ ਅਨੁਸਾਰ ਪਾਣੀ ਪਾਉਂਦਾ, ਕਾਂਟ-ਛਾਂਟ ਕਰਦਾ। ਬਾਗ਼ ਤਾਂ ਟਹਿਰਕੇ ਵਿੱਚ ਆ ਗਿਆ। ਚਾਰੇ ਪਾਸੇ ਫੁੱਲ-ਬੂਟੇ ਮਹਿਕਣ ਦੇ ਨਾਲ-ਨਾਲ ਹੀ ਤਿੱਤਲੀਆਂ-ਭੌਰੇ ਮਿੱਠੇ ਰਾਗ ਅਲਾਪਣ ਲੱਗੇ। ਉੱਧਰ ਜਦ ਸਾਧੂ ਦੀ ਬਿਰਤੀ ਖੁੱਲ੍ਹੀ ਤਾਂ ਉਹ ਇਹ ਵੇਖ ਕੇ ਹੈਰਾਨ ਰਹਿ ਗਿਆ, ਬਈ ਆਹ ਤਾਂ ਕਮਾਲ ਹੋ ਗਿਆ। ਜਦ ਵੀ ਮੇਰੀ 6 ਮਹੀਨੇ ਬਾਅਦ ਬਿਰਤੀ ਖੁੱਲ੍ਹਦੀ ਸੀ ਤਾਂ ਬਾਗ਼ ਸੁੱਕਿਆ ਪਿਆ ਹੁੰਦਾ ਸੀ। ਐਤਕੀਂ ਹਰਾ ਕਚਾਰ ਕਿਵੇਂ ਪਿਆ? ਤਦ ਹੀ ਉਹਦੀ ਨਿਗਾਹ ਚੰਦਭਾਨ 'ਤੇ ਪਈ, ਜਿਹੜਾ ਖੂਹ ਵਿੱਚੋਂ ਡੋਲ ਭਰ-ਭਰ ਕੇ ਬੂਟਿਆਂ ਨੂੰ ਪਾਣੀ ਪਾ ਰਿਹਾ ਸੀ। ਉਹਨੂੰ ਸਮਝ ਵਿੱਚ ਦੇਰ ਨਾ ਲੱਗੀ, ਬੱਸ ਏਸੇ ਦੀ ਬਦੌਲਤ ਇਹ ਲਹਿਰਾਂ-ਬਹਿਰਾਂ ਨੇ। ਸਾਧੂ ਨੇ ਆਵਾਜ਼ ਮਾਰ ਕੇ ਉਹਨੂੰ ਕੋਲ ਸੱਦਿਆ, "ਕਾਕਾ, ਤੂੰ ਕੌਣ ਹੈਂ? ਮੇਰੇ ਬਾਗ਼ ਦੀ ਇੰਨੀ ਦੇਖ-ਰੇਖ ਕੀਤੀ, ਮੈਂ ਬਹੁਤ ਖੁਸ਼ ਹਾਂ। ਮੰਗ, ਕੀ ਮੰਗਦਾ ਹੈਂ?" "32 ਦੰਦਾਂ ਦੇ ਅੰਦਰ ਜੋ ਤੇਰੀ ਜ਼ਬਾਨ ਮੰਗੇਗੀ, ਉਹੀ ਵਸਤੂ ਮਿਲੂ, ਬੱਚਾ।" "ਮਹਾਰਾਜ ਜੀ, ਤੁਹਾਡੀ ਬਹੁਤ ਕਿਰਪਾ ਹੈ। ਜੇ ਫਿਰ ਵੀ ਤਰੁੱਠੇ ਹੋ ਤਾਂ ਮੈਨੂੰ ਅਨਾਰਜਾਦੀ ਦਾ ਪਤਾ ਦਿਓ।" ਨਾਲ ਹੀ ਉਹਨੇ ਭਾਬੀਆਂ ਵਾਲੀ ਸਾਰੀ ਗੱਲ ਦੱਸ ਦਿੱਤੀ।
"ਬੇਟਾ, ਇੰਜ ਕਰ, ਇਸ ਜੰਗਲ ਦੇ ਪਰਲੇ ਪਾਸੇ ਦਲਦਲ ਹੈ, ਉਹ ਤੇਰਾ ਘੋੜਾ ਪਾਰ ਨਹੀਂ ਕਰ ਸਕਦਾ। ਤੂੰ ਇਸ ਕਾਲੀਨ 'ਤੇ ਬੈਠ ਜਾ, ਜਿਹੜਾ ਉਡਾ ਕੇ ਤੈਨੂੰ ਇੱਕ ਤਿਲਸਮੀ ਬਾਗ ਵਿੱਚ ਲੈ ਜਾਊ। ਉੱਥੇ ਜਿਹੜਾ ਸਭ ਤੋਂ ਖੂਬਸੂਰਤ ਅਨਾਰਾਂ ਦਾ ਬੂਟਾ ਹੋਇਆ, ਉਹਦੀ ਟੀਸੀ ਵਾਲਾ ਅਨਾਰ ਤੋੜ ਲਈਂ।" ਬਾਕੀ ਗੱਲ ਸਾਧੂ ਨੇ ਚੰਦਭਾਨ ਦੇ ਕੰਨ ਵਿੱਚ ਸਮਝਾ ਦਿੱਤੀ। ਤਦ ਉਸ ਬਾਗ ਪਹੁੰਚ ਕੇ ਚੰਦਭਾਨ ਨੇ ਅਨਾਰ ਤੋੜਿਆ। ਉਸ ਨੂੰ ਤੋੜਨ ਸਾਰ ਹੀ ਵੱਡੇ-ਵੱਡੇ ਦੈਂਤ ਆ ਗਏ। ਚੰਦਭਾਨ ਨੇ ਤੇੜ ਬੰਨ੍ਹੀ ਪੁੜੀ ਖੋਲ੍ਹ ਦਿੱਤੀ। ਉਸ ਨੇ ਤੇਜ਼ ਹਨੇਰੀ ਵਗ ਪਈ। ਉਹਨਾਂ ਦੇ ਅੱਖੀਂ ਘੱਟਾ ਪੈ ਗਿਆ। ਤਦ ਤੱਕ ਉਹ ਕਾਲੀਨ 'ਤੇ ਚੜ੍ਹ ਗਿਆ। ਕੁਝ ਦੈਂਤ ਮਗਰੋਂ ਹੀ ਉੱਡਣ ਲੱਗ ਪਏ। ਉਹਨੇ ਦੂਸਰੀ ਪੁੜੀ ਖੋਲ੍ਹ ਦਿੱਤੀ, ਤਦ ਅੱਗ ਦੇ ਗੋਲੇ ਵਰ੍ਹਨ ਲੱਗ ਪਏ, ਪਰ ਫਿਰ ਵੀ ਦੈਂਤ ਮਗਰ ਹੀ ਲੱਗੇ ਰਹੇ। ਹੁਣ ਉਹਨੇ ਆਖ਼ਰੀ ਪੁੜੀ ਖੋਲ੍ਹ ਕੇ ਆਪਣੇ ਪਿੰਡੇ 'ਤੇ ਮਲ ਲਈ ਤੇ ਸਣੇ ਕਾਲੀਨ ਅਲੋਪ ਹੋ ਗਿਆ। ਦਲਦਲ ਲੰਘ ਕੇ ਸਾਧੂ ਕੋਲ ਆ ਕੇ ਧੰਨਵਾਦ ਕੀਤਾ। ਮੁੜ ਘੋੜੇ 'ਤੇ ਸਵਾਰ ਹੋ ਕੇ ਤੁਰ ਪਿਆ। ਸਾਰੇ ਰਾਹ ਉਹਨੂੰ ਇਹ ਗੱਲ ਦਾ ਸ਼ੱਕ ਰਿਹਾ ਬਈ ਅਨਾਰ ਦਾ ਅਨਾਰਜਾਦੀ ਨਾਲ ਕੀ ਸਬੰਧ ਹੋਇਆ। ਜਦ ਸਫ਼ਰ ਕਰਦਾ ਥੱਕ ਗਿਆ ਤਾਂ ਉਹਨੇ ਸੰਘਣੀ ਛਾਂ ਵੇਖ ਕੇ ਘੋੜਾ ਰੁੱਖ ਨਾਲ ਬੰਨ੍ਹਿਆ ਤੇ ਆਪ ਸੌਂ ਗਿਆ। ਪਹਿਰ ਕੁ ਆਰਾਮ ਕਰਕੇ ਜਦ ਉਹਦੀ ਅੱਖ ਖੁੱਲ੍ਹੀ ਤਾਂ ਕੀ ਵੇਖਦਾ ਹੈ, ਇੱਕ ਅਤਿ ਸੁੰਦਰ ਸੁਸ਼ੀਲ ਕੰਨਿਆ ਉਹਨੂੰ ਪੱਲੇ ਦੀ ਝੱਲ ਮਾਰ ਰਹੀ ਸੀ। ਚੰਦਭਾਨ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਇੱਥੇ ਕਿਸ ਤਰ੍ਹਾਂ ਆਏ ਹੋ? "ਸੁਆਮੀ ਜੀ, ਤੁਸੀਂ ਹੀ ਮੈਨੂੰ ਹਾਸਲ ਕਰਕੇ ਲਿਆਏ ਹੋ। ਮੈਂ ਹੀ ਅਨਾਰਜਾਦੀ ਹਾਂ। ਹਾਲੇ ਤਾਂ ਮੈਂ ਤੈਨੂੰ ਸਾਧੂ ਕੋਲ ਲੈ ਕੇ ਆਇਆ ਹਾਂ। ਭਾਬੀਆਂ ਨੇ ਜਿਹੜਾ ਮਿਹਣਾ ਮਾਰਿਆ ਸੀ, ਉਹ ਤਾਂ ਪੂਰਾ ਕਰਨ ਵਾਲਾ ਹੈ। ਤੂੰ ਇੰਜ ਕਰ, ਮੇਰੇ ਘੋੜੇ ਮਗਰ ਬੈਠ ਜਾ। ਜਦ ਮੇਰੇ ਰਾਜ ਦੀ ਜੂਹ ਵਿੱਚ ਵੜ ਗਏ ਤਾਂ ਮੈਂ ਦੱਸੂੰ ਕਿ ਕੀ ਕਰਨਾ ਹੈ। ਆਖ਼ਰ ਮੈਂ ਵੀ ਰਾਜੇ ਦਾ ਸ਼ਹਿਜ਼ਾਦਾ ਹਾਂ। ਤੈਨੂੰ ਧੂਮ-ਧਾਮ ਨਾਲ ਵਿਆਹ ਕੇ ਲਿਜਾਵਾਂਗੇ।" ਇੰਨਾ ਆਖ ਕੇ ਉਹ ਉਹਨੂੰ ਆਪਣੇ ਮਹਿਲ ਦੇ ਇੱਕ ਦਾਸੀ ਕੋਲ ਛੱਡ ਗਿਆ। ਘਰ ਜਾ ਕੇ ਉਹਨੇ ਸਭ ਤੋਂ ਪਹਿਲਾਂ ਭਾਬੀਆਂ ਨੂੰ ਦੱਸਿਆ ਕਿ ਮੈਂ ਅਨਾਰਜਾਦੀ ਲੈ ਆਇਆ ਹਾਂ। ਉਸ ਦਾ ਟਿਕਾਣਾ ਵੀ ਦੱਸਿਆ। ਕਿਹਾ ਕਿ ਬੱਸ ਮੈਂ ਆਪਦੇ ਵੀਰਾਂ ਨੂੰ ਤੇ ਸਕੇ-ਸਬੰਧੀਆਂ ਨੂੰ ਲੈਣ ਵਾਸਤੇ ਆਇਆ ਹਾਂ। ਤੁਸੀਂ ਵੀ ਤਿਆਰ ਹੋ ਜਾਓ, ਆਪਾਂ ਵਾਜਿਆਂ-ਗਾਜਿਆਂ ਨਾਲ ਵਿਆਹ ਕੇ ਘਰ ਲੈ ਆਈਏ। ਬੱਸ ਇੰਨੀ ਗੱਲ ਸੁਣਨ ਦੀ ਦੇਰ ਸੀ ਕਿ ਭਾਬੀਆਂ ਦੇ ਸਿਰ ਜਿਵੇਂ 100 ਮਣ ਪਾਣੀ ਪੈ ਗਿਆ। ਉਹਨਾਂ ਪੋਲੇ ਪੈਰੀਂ ਇੱਕ ਸੜੀ ਜਿਹੀ ਕਾਲੀ ਭੂਤ ਰੰਨ ਨੂੰ ਲਾਲਚ ਦੇ ਕੇ ਨਾਲ ਤੋਰ ਲਿਆ। ਉੱਥੇ ਪਹੁੰਚ ਕੇ ਕੀ ਵੇਖਦੀਆਂ ਕਿ ਇਹ ਤਾਂ ਸੱਚਮੁੱਚ ਹੀ ਬਹੁਤ ਸੋਹਣੀ ਹੈ, ਅਸੀਂ ਤਾਂ ਇਹਦੇ ਪੈਰ ਵਰਗੀਆਂ ਵੀ ਨਹੀਂ। ਜੋ ਸਕੀਮ ਉਹ ਘਰੋਂ ਸੋਚ ਕੇ ਗਈਆਂ ਸਨ, ਉਹਨੂੰ ਅੰਜਾਮ ਦਿੱਤਾ। "ਭਾਈ, ਅਸੀਂ ਤੇਰੀਆਂ ਜਠਾਣੀਆਂ ਆਂ। ਚੰਦਭਾਨ ਬੱਸ ਹੁਣੇ ਹੀ ਆ ਰਿਹਾ, ਸਾਡਾ ਇੱਥੋਂ ਦਾ ਰਿਵਾਜ ਹੈ।
ਤੂੰ ਆਹ ਕੱਪੜੇ ਪਾ ਲੈ ਤੇ ਜਿਹੜੇ ਪਾਏ ਨੇ ਇਹ ਲਾਹ ਦੇ। ਉਹ ਜਿਹੜਾ ਸਾਹਮਣੇ ਖੂਹ ਹੈ, ਉਹ ਸਾਡਾ ਖ਼ਾਨਦਾਨੀ ਖੂਹ ਹੈ। ਉਹਦੇ ਦੁਆਲੇ ਸੱਤ ਗੇੜੇ ਕੱਢ, ਇਹੋ ਸਾਡੇ ਵੱਡਿਆਂ ਦਾ ਦਸਤੂਰ ਹੈ।" ਅਨਾਰਜਾਦੀ ਨੇ ਕੱਪੜੇ ਬਦਲੇ ਤੇ ਉਹਨਾਂ ਦੇ ਆਖੇ ਲੱਗ ਕੇ ਗੇੜੇ ਕੱਢਣ ਲੱਗ ਪਈ। ਜਦ ਸੱਤ ਗੇੜੇ ਪੂਰੇ ਹੋਏ ਤਾਂ ਖੜ੍ਹ ਕੇ ਮਨ ਹੀ ਮਨ ਪ੍ਰਾਰਥਨਾ ਕਰਨ ਲੱਗੀ ਤਾਂ ਰਾਣੀਆਂ ਨੇ ਉਸ ਨੂੰ ਧੱਕਾ ਮਾਰ ਕੇ ਖੂਹ ਵਿੱਚ ਸੁੱਟ ਦਿੱਤਾ। ਉਹਦੇ ਕੱਪੜੇ ਉਸ ਕਾਲ ਕਲੂਟੀ ਨੂੰ ਪਵਾ ਦਿੱਤੇ। ਜਦ ਚੰਦ-ਭਾਨ ਉੱਥੇ ਪਹੁੰਚਿਆ ਤਾਂ ਕੀ ਵੇਖਦਾ ਹੈ, ਅਨਾਰਜਾਦੀ ਨੂੰ ਜਿੰਨਾ ਰੂਪ ਸੀ, ਉਹ ਉਨੀ ਹੀ ਕਰੂਪ ਹੋ ਗਈ ਸੀ। ਨਾਲ ਗਏ ਬਰਾਤੀ ਹੱਸ-ਹੱਸ ਦੂਹਰੇ ਹੋ ਗਏ ਬਈ ਦੇਖ ਲਓ ਅਨਾਰਜਾਦੀ, ਇਹਨੂੰ ਆਪਾਂ ਵਿਆਹੁਣ ਆਏ ਸੀ। ਚੰਦ-ਭਾਨ ਦੇ ਆਪ ਹੋਸ਼ ਉੱਡ ਗਏ, ਇਹ ਕੀ ਗੱਲ ਬਣੀ? ਤਦ ਨਕਲੀ ਅਨਾਰਜਾਦੀ ਬੋਲ ਪਈ, "ਮੇਰੇ ਹਜ਼ੂਰ, ਮੈਂ ਕਦੇ ਇੰਨਾ ਲੰਮਾ ਸਮਾਂ ਅਨਾਰ ਵਿੱਚੋਂ ਨਹੀਂ ਨਿਕਲੀ, ਜਿਸ ਕਰਕੇ ਬਾਹਰੀ ਹਵਾ ਨਾਲ ਮੈਂ ਕਰੂਪ ਹੋ ਗਈ ਹਾਂ। ਤੁਸੀਂ ਫ਼ਿਕਰ ਨਾ ਕਰੋ, ਮੈਂ ਜਲਦੀ ਠੀਕ ਹੋ ਜਾਵਾਂਗੀ।" ਚੰਦ-ਭਾਨ ਨੂੰ ਹਾਲਾਤ ਨਾਲ ਸਮਝੌਤਾ ਕਰਨਾ ਪਿਆ। ਉੱਧਰ ਭਾਬੀਆਂ ਅੱਡ ਝੂਮਰਾਂ ਪਾਉਣ ਕਿ ਸਾਡੀ ਕਧਿੱਤ ਚੱਲ ਗਈ। ਦੋ ਕੁ ਦਿਨਾਂ ਦਾ ਸਮਾਂ ਪਾ ਕੇ ਸਾਰੇ ਭਰਾ ਸ਼ਿਕਾਰ ਖੇਡਣ ਗਏ। ਮਿਰਗਾਂ ਦੀਆਂ ਡਾਰਾਂ ਮਗਰ ਫਿਰਦਿਆਂ ਨੂੰ ਦੁਪਹਿਰਾ ਆ ਗਿਆ। ਸਾਰੇ ਭਰਾ ਪਾਣੀ ਦੀ ਤਲਾਸ਼ ਵਿੱਚ ਨਿਕਲ ਤੁਰੇ। ਇਤਫ਼ਾਕ ਵੱਸ ਉਸੇ ਖੂਹ 'ਤੇ ਪਹੁੰਚ ਗਏ, ਜਿਸ ਵਿੱਚ ਅਨਾਰਜਾਦੀ ਨੂੰ ਧੱਕਾ ਦਿੱਤਾ ਸੀ। ਜਦ ਉਹਨਾਂ ਨੇ ਪਾਣੀ ਭਰਨ ਲਈ ਡੋਲ ਸੁੱਟਿਆ ਤਾਂ ਕੀ ਵੇਖਦੇ ਹਨ ਕਿ ਪਾਣੀ ਵਿੱਚ ਇੱਕ ਬਹੁਤ ਖੂਬਸੂਰਤ ਫੁੱਲ ਤੈਰ ਰਿਹਾ ਸੀ। ਉਹਨਾਂ ਨੇ ਪਹਿਲਾਂ ਰੱਜ-ਰੱਜ ਕੇ ਪਾਣੀ ਪੀਤਾ, ਫਿਰ ਉਸ ਫੁੱਲ ਨੂੰ ਵਾਰੋ-ਵਾਰੀ ਸਾਰਿਆਂ ਨੇ ਡੋਲ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਦੇ ਡੋਲ ਵਿੱਚ ਨਾ ਵੜਿਆ। ਅਖ਼ੀਰ ਚੰਦ-ਭਾਨ ਦੀ ਵਾਰੀ ਆਈ ਅਤੇ ਫੁੱਲ ਉਸ ਦੇ ਡੋਲ ਵਿੱਚ ਵੜ ਗਿਆ। ਸਾਰੇ ਭਰਾ ਕਹਿੰਦੇ, "ਚੰਦ-ਭਾਨ, ਇਹ ਫੁੱਲ ਤੇਰੇ ਡੋਲ ਵਿੱਚ ਆਇਆ, ਇਸ ਉੱਪਰ ਤੇਰਾ ਹੱਕ ਹੈ, ਇਹ ਤੂੰ ਹੀ ਲੈ ਜਾ।" ਘਰ ਆ ਕੇ ਉਹਨੇ ਫੁੱਲ ਘਰ ਵਾਲੀ ਨੂੰ ਦੇ ਦਿੱਤਾ ਤੇ ਆਖਿਆ, "ਇਹ ਫੁੱਲ ਮੈਨੂੰ ਫਲਾਣੇ ਖੂਹ ਵਿੱਚੋਂ ਮਿਲਿਆ ਹੈ।" ਉਹਨੇ ਫੁੱਲ ਤਾਂ ਰਾਜਕੁਮਾਰ ਤੋਂ ਫੜ ਲਿਆ, ਪਰ ਮਨ ਵਿੱਚ ਉਹੀ ਗੱਲ ਆਈ ਕਿ ਹੋਵੇ ਨਾ ਹੋਵੇ, ਕਿਧਰੇ ਇਹ ਅਨਾਰਜਾਦੀ ਨਾ ਹੋਵੇ। ਇਹ ਸੋਚ ਕੇ ਰਾਤ ਨੂੰ ਉਹਨੇ ਫੁੱਲ ਮਸਲ ਕੇ ਮਹਿਲਾਂ ਦੇ ਮਗਰ ਸੁੱਟ ਦਿੱਤਾ। ਜਦ ਸਾਉਣ-ਭਾਦੋਂ ਦੇ ਮੀਂਹ ਪਏ ਤਾਂ ਉੱਥੇ ਅਨਾਰਾਂ ਦਾ ਬੂਟਾ ਉੱਗ ਆਇਆ। ਹੌਲੀ-ਹੌਲੀ ਉਹ ਵੱਡਾ ਹੋ ਗਿਆ। ਰੁੱਤ ਆਉਣ 'ਤੇ ਉਹ ਅਨਾਰਾਂ ਨਾਲ ਭਰ ਗਿਆ। ਜਦ ਅਨਾਰਾਂ ਨੇ ਲਾਲੀ ਫੜੀ ਤਾਂ ਜਵਾਕ ਤੋੜਨ ਲੱਗ ਗਏ। ਅਖ਼ੀਰ ਟੀਸੀ ਉੱਪਰ ਇੱਕ ਕਾਣਾ ਅਨਾਰ ਰਹਿ ਗਿਆ, ਜਿਹੜਾ ਧੋਬੀਆਂ ਦੇ ਮੁੰਡੇ ਨੇ ਖੋਤੇ ਉੱਪਰ ਚੜ੍ਹ ਕੇ ਤੋੜ ਲਿਆ। ਘਰ ਆ ਕੇ ਉਹਨੇ ਅਨਾਰ ਆਪਣੀ ਤੀਵੀਂ ਨੂੰ ਦੇ ਦਿੱਤਾ। ਚੰਗਾ-ਚੰਗਾ ਉਹਨੇ ਛਕ ਲਿਆ। ਸਾਲ ਪਿੱਛੋਂ ਉਹਨਾਂ ਦੀ ਕੁੱਖੋਂ ਇੱਕ ਕੁੜੀ ਨੇ ਜਨਮ ਲਿਆ। ਜਦ ਕੁੜੀ 5-7 ਵਰ੍ਹਿਆਂ ਦੀ ਹੋ ਗਈ ਤਾਂ ਉਹਨੇ ਮਾਤਾ-ਪਿਤਾ ਕੋਲ ਜਿੱਦ ਕਰਕੇ ਤੋਤਾ-ਮੈਨਾ ਰੱਖ ਲਏ। ਉਹ ਸਾਰਾ ਦਿਨ ਉਹਨਾਂ ਨਾਲ ਖੇਡਦੀ ਰਹਿੰਦੀ ਤੇ ਨਾਲੇ ਨਿੱਕੀਆਂ-ਨਿੱਕੀਆਂ ਗੱਲਾਂ ਸਿਖਾਉਂਦੀ ਰਹਿੰਦੀ।
ਸਮੇਂ ਦਾ ਪਹੀਆ ਗੇੜਦਾ ਰਿਹਾ। ਹੁਣ ਉਹ ਧੋਬੀਆਂ ਦੀ ਲੜਕੀ ਮੁਟਿਆਰ ਹੋ ਗਈ। ਜਦ ਕੋਈ ਕੱਪੜਾ ਰਾਜ ਮਹਿਲ ਤੋਂ ਆਉਂਦਾ ਤਾਂ ਉਸ ਉੱਪਰ ਲਿਖ ਦਿੰਦੀ, "ਚੰਦਭਾਨ, ਤੈਨੂੰ ਅਨਾਰਜ਼ਾਦੀ ਯਾਦ ਕਰਦੀ ਹੈ।" ਉਹਦਾ ਖ਼ਿਆਲ ਸੀ ਕਿ ਜਦ ਰਾਜਕੁਮਾਰ ਪੜ੍ਹੇਗਾ ਤਦ ਮੈਨੂੰ ਜ਼ਰੂਰ ਲੈ ਜਾਊ। ਪਰ ਉਹਦੀਆਂ ਭਰਜਾਈਆਂ ਤੇ ਨਕਲੀ ਅਨਾਰਜ਼ਾਦੀ ਉਸ ਵਸਤਰ ਛੁਪਾ ਦਿੰਦੀਆਂ। ਅੰਦਰ ਖਾਤੇ ਉਹ ਭਾਲ ਕਰਦੀਆਂ ਕਿ ਇਹ ਕਾਰਜ ਕੌਣ ਕਰਦਾ, ਪਰ ਧੋਬੀ ਪੈਰਾਂ ਦੇ ਪਾਣੀ ਨਾ ਪੈਣ ਦਿੰਦਾ। ਅਖ਼ੀਰ ਅਨਾਰਜ਼ਾਦੀ ਵੀ ਅੱਕ ਗਈ ਬਈ ਰਾਜਕੁਮਾਰ ਵੀ ਮੋਹ ਤੋੜ ਹੋ ਗਿਆ ਤੇ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਨਹੀਂ ਆਇਆ। ਲੱਗਦਾ ਉਸੇ ਨੂੰ ਅਨਾਰਜ਼ਾਦੀ ਸਮਝੀ ਬੈਠਾ। ਹੁਣ ਉਹ ਘਰੋਂ ਘੱਟ ਹੀ ਬਾਹਰ ਨਿਕਲਦੀ। ਸਾਰਾ ਦਿਨ ਤੋਤੇ ਮੈਨੇ ਨੂੰ ਆਪਣੀ ਹੱਡ-ਬੀਤੀ ਸੁਣਾਉਂਦੀ ਰਹਿੰਦੀ, "ਹੁਣ ਤਾਂ ਤੁਹਾਡੇ ਉੱਪਰ ਆਸ ਹੈ। ਤੁਸੀਂ ਹੀ ਮਿਲਾ ਸਕਦੇ ਹੋ ਮੇਰੇ ਰਾਜਕੁਮਾਰ ਨੂੰ। ਨਹੀਂ, ਮੇਰੀ ਉਮੀਦ ਤਾਂ ਖ਼ਤਮ ਹੈ। ਜੇ ਮੈਂ ਰਾਜਕੁਮਾਰ ਕੋਲ ਜਾਂਦੀ ਹਾਂ ਤਾਂ ਉਹ ਦੁਸ਼ਟ ਰਾਣੀਆਂ ਮੈਨੂੰ ਵੀ ਮਾਰ ਸਕਦੀਆਂ। ਚੰਦਭਾਨ ਨੂੰ ਮਿਲਣ ਲਈ ਮੈਨੂੰ ਦੁਬਾਰਾ ਜਨਮ ਲੈਣਾ ਪਵੇਗਾ।" ਤੋਤਾ ਮੈਨਾ ਤਾਂ ਅਨਾਰਜ਼ਾਦੀ ਦੇ ਰਗ-ਰਗ ਦੇ ਭੇਤੀ ਸਨ। ਉਹਨਾਂ ਨੇ ਪ੍ਰਣ ਕੀਤਾ ਕਿ ਉਹ ਜ਼ਰੂਰ ਹੀ ਤੁਹਾਡਾ ਮਿਲਾਪ ਕਰਾਉਣਗੇ। ਉਹ ਹਰ ਰੋਜ਼ ਮਹਿਲੀਂ ਜਾਂਦੇ ਅਤੇ ਤੱਕਦੇ ਰਹਿੰਦੇ, ਕਦ ਚੰਦਭਾਨ ਇਕੱਲਾ ਬਾਹਰ ਨਿਕਲੇ ਤੇ ਉਹ ਮਿਲ ਸਕਣ। ਇੱਕ ਦਿਨ ਰੱਬ ਨੇ ਉਹਨਾਂ ਦੀ ਆਸ ਨੂੰ ਬੂਰ ਪਾਇਆ। ਚੰਦਭਾਨ ਇਕੱਲਾ ਘੋੜੇ 'ਤੇ ਸ਼ਿਕਾਰ ਖੇਡਣ ਵਾਸਤੇ ਜੰਗਲ ਵੱਲ ਨਿਕਲ ਪਿਆ। ਮਗਰੇ-ਮਗਰ ਹੀ ਤੋਤੇ-ਮੈਨਾ ਦੀ ਜੋੜੀ ਵੀ ਉੱਡ ਪਈ। ਸ਼ਿਕਾਰ ਦੀ ਭਾਲ ਵਿੱਚ ਫਿਰਦਾ ਚੰਦਭਾਨ ਥੱਕ ਗਿਆ ਤਾਂ ਉਹ ਆਰਾਮ ਕਰਨ ਵਾਸਤੇ ਇੱਕ ਬੋਹੜ ਹੇਠਾਂ ਬੈਠ ਗਿਆ। ਪੰਛੀਆਂ ਦੀ ਜੋੜੀ ਵੀ ਉਸੇ ਬੋਹੜ 'ਤੇ ਬਹਿ ਗਈ। ਮੈਨਾ ਨੇ ਆਖਿਆ, "ਸੁਣਾ ਵੇ ਤੋਤਿਆ ਕੋਈ ਗੱਲਬਾਤ, ਕਿਵੇਂ ਚੁੱਪ ਕੀਤਾ ਬੈਠਾਂ? ਜੱਗ-ਬੀਤੀ ਸੁਣਾਵਾਂ ਕਿ ਹੱਡ-ਬੀਤੀ?" "ਹੱਡ-ਬੀਤੀ ਤਾਂ ਮੈਨੂੰ ਵੀ ਪਤਾ, ਆਪਾਂ ਸ਼ੁਰੂ ਤੋਂ ਇਕੱਠੇ ਤਾਂ ਰਹੇ ਹਾਂ, ਤੂੰ ਜੱਗ-ਬੀਤੀ ਸੁਣਾ।" "ਲੈ ਸੁਣ ਫਿਰ। ਇੱਕ ਚੰਦਭਾਨ ਨਾਂ ਦਾ ਰਾਜਕੁਮਾਰ ਸੀ। ਉਹਦੀਆਂ ਭਰਜਾਈਆਂ ਨੇ ਮਿਹਣਾ ਮਾਰਿਆ ਕਿ ਤੂੰ ਸਾਡੇ ਆਖੇ ਲੱਗ ਕੇ ਵਿਆਹ ਨਹੀਂ ਕਰਵਾਉਂਦਾ, ਪਤਾ ਨਹੀਂ ਕੀ ਅਨਾਰਜ਼ਾਦੀ ਵਿਆਹ ਕੇ ਲਿਆਵੇਂਗਾ। ਬੱਸ ਉਹਨੇ ਜ਼ਿੱਦਬਾਜ਼ੀ ਵਿੱਚ ਘਰੋਂ ਘੋੜੇ ਨੂੰ ਅੱਡੀ ਲਾਈ ਕਿ ਹੁਣੇ ਤਾਂ ਅਨਾਰਜ਼ਾਦੀ ਲਿਆ ਕੇ ਦਮ ਲਊ। ਥੱਲੇ ਪਿਆ ਚੰਦਭਾਨ ਠਠੰਬਰ ਗਿਆ ਬਈ ਇਹ ਤਾਂ ਮੇਰੀ ਵੀ ਤਵਾਰੀਖ਼ ਤੋਰੀ ਫਿਰਦੇ ਐ, ਚੱਲ ਸੁਣਦੇ ਆਂ ਅੱਗੋਂ ਕੀ ਕਹਿੰਦੇ ਐ। ਤੂੰ ਹੁੰਗਾਰਾ ਤਾਂ ਭਰਦੀ ਨਹੀਂ ਕਿ ਨਹੀਂ ਸੁਣਦੀ?" "ਨਹੀਂ ਜੀ, ਅਜਿਹੀ ਗੱਲ ਨਹੀਂ, ਤੁਸੀਂ ਸੁਣਾਓ।" ਫੇਰ ਭਾਈ ਉਹ ਸਾਧੂ ਦੇ ਬਾਗ਼ ਵਿੱਚ ਪਹੁੰਚ ਗਿਆ।
ਕਰਨੀ ਵਾਲਾ ਸਾਧੂ 6 ਮਹੀਨੇ ਸਮਾਧੀ ਵਿੱਚ ਲੀਨ। ਚੰਦਭਾਨ ਨੇ ਉਸ ਦੇ ਬਾਗ ਦੀ ਅਜਿਹੀ ਸੇਵਾ ਕੀਤੀ ਕਿ ਸਾਧੂ ਨੇ ਅਨਾਰਜ਼ਾਦੀ ਉਹਦੀ ਝੋਲੀ ਪਾ ਦਿੱਤੀ। ਰਾਜਕੁਮਾਰ ਉਹਨੂੰ ਮਹਿਲਾਂ ਵੱਲ ਲੈ ਕੇ ਤੁਰ ਪਿਆ। ਉਹਨੂੰ ਦਾਸੀ ਕੋਲ ਛੱਡ ਕੇ ਘਰ ਆ ਗਿਆ ਤੇ ਮਗਰੋਂ ਕੀ ਹੋਇਆ, ਇਹ ਤੈਨੂੰ ਸਵੇਰੇ ਇਸ ਬਰੋਟੇ ਦੇ ਇਸੇ ਵੇਲੇ ਦੱਸੂੰ। ਚੱਲ ਹੁਣ ਉੱਡ ਚੱਲੀਏ। ਸਾਰੀ ਰਾਤ ਚੰਦਭਾਨ ਨੇ ਪਾਸੇ ਮਾਰਦੇ ਨੇ ਮਸਾਂ ਕੱਟੀ ਕਿ ਕਦ ਸਵੇਰਾ ਹੋਵੇ ਤੇ ਜਾਵਾਂ। ਦਿਨ ਚੜ੍ਹਦੇ ਨਾਲ ਚੰਦਭਾਨ ਫਿਰ ਉੱਥੇ ਪਹੁੰਚ ਗਿਆ ਅਤੇ ਤੋਤਾ ਮੈਨਾ ਨੂੰ ਉਡੀਕਣ ਲੱਗਾ। ਜਦ ਉਹ ਆ ਗਏ ਤਦ ਤੋਤੇ ਨੇ ਫਿਰ ਗੱਲ ਸ਼ੁਰੂ ਕਰ ਲਈ, "ਮੈਣਾ, ਤੈਨੂੰ ਪਤਾ ਫਿਰ ਕੀ ਹੋਇਆ? ਚੰਦਭਾਨ ਦੀਆਂ ਭਾਬੀਆਂ ਨੇ ਅਨਾਰਜ਼ਾਦੀ ਦੇ ਕੱਪੜੇ ਲੁਹਾ ਕੇ ਖੂਹ ਦੁਆਲੇ ਸੱਤ ਗੇੜੇ ਕੱਢਣ ਨੂੰ ਆਖਿਆ। ਮਗਰੋਂ ਉਹਨੂੰ ਖੂਹ ਵਿੱਚ ਧੱਕਾ ਦੇ ਦਿੱਤਾ। ਉਹੀ ਕੱਪੜੇ ਸੜੀ ਹੋਈ ਔਰਤ ਦੇ ਪਵਾ ਦਿੱਤੇ। ਚੰਦਭਾਨ ਉਹਨੂੰ ਅਨਾਰਜ਼ਾਦੀ ਸਮਝ ਕੇ ਲੈ ਗਿਆ। ਮਗਰੋਂ ਫੁੱਲ ਬਣ ਕੇ ਪਾਣੀ ਵਿੱਚ ਤਰਦੀ ਰਹੀ, ਜਿਹੜੀ ਉਹਦੇ ਡੋਲ ਵਿੱਚ ਵੜ ਗਈ। ਉਹੀ ਫੁੱਲ ਰਾਜਕੁਮਾਰ ਨੇ ਨਕਲੀ ਰਾਣੀ ਨੂੰ ਦਿੱਤਾ, ਜਿਹੜਾ ਮਸਲ ਕੇ ਉਹਨੇ ਮਹਿਲ ਦੇ ਮਗਰ ਸੁੱਟ ਦਿੱਤਾ। ਉੱਥੇ ਅਨਾਰਾਂ ਦਾ ਬੂਟਾ ਉੱਗ ਪਿਆ, ਜਿਹਨੂੰ ਸਮਾਂ ਪਾ ਕੇ ਅਨਾਰ ਲੱਗੇ। ਸਾਰੇ ਅਨਾਰ ਜਵਾਕ ਤੋੜ ਕੇ ਲੈ ਗਏ। ਇੱਕ ਆਖ਼ਰੀ ਟੀਸੀ ਵਾਲਾ ਕਾਣਾ ਅਨਾਰ ਧੋਬੀਆਂ ਦਾ ਮੁੰਡਾ ਆਪਣੀ ਪਤਨੀ ਵਾਸਤੇ ਲੈ ਗਿਆ, ਜਿਸ ਨੂੰ ਉਹਨੇ ਖਾ ਲਿਆ ਤੇ 9 ਮਹੀਨਿਆਂ ਬਾਅਦ ਅਨਾਰਜ਼ਾਦੀ ਨੇ ਫਿਰ ਜਨਮ ਲਿਆ। ਸੁਣਦੀ ਆਂ? ਅੱਜ ਲਈ ਇੰਨੀ ਬਹੁਤ, ਬਾਕੀ ਸਵੇਰੇ ਸਹੀ।" "ਸਵਾਮੀ ਜੀ, ਅੱਜ ਹੀ ਸੁਣਾ ਦਿਓ, ਰੋਜ਼-ਰੋਜ਼ ਇੰਨੀ ਦੂਰ ਉੱਡ ਕੇ ਆਉਣਾ ਔਖਾ ਹੈ।" "ਤਾਂ ਸੁਣ।" ਵਿਚਾਰੀ ਨੇ ਮੁਟਿਆਰ ਹੋਈ ਬਹੁਤ ਰਾਜ ਮਹਿਲ ਦੇ ਕੱਪੜਿਆਂ 'ਤੇ ਝਰੀਟ ਦੇ ਕੇ ਭੇਜਦੀ ਕਿ ਚੰਦਭਾਨ, ਤੈਨੂੰ ਅਨਾਰਜ਼ਾਦੀ ਬਹੁਤ ਯਾਦ ਕਰਦੀ ਹੈ, ਪਰ ਉਸ ਦੀਆਂ ਦੁਸ਼ਟ ਭਾਬੀਆਂ ਤੇ ਨਕਲੀ ਵਹੁਟੀ ਵਿਚਾਰੀ ਅਨਾਰਜ਼ਾਦੀ ਦੀ ਪੇਸ਼ ਨਾ ਜਾਣ ਦਿੰਦੀਆਂ। ਹੁਣ ਵੀ ਅਨਾਰਜ਼ਾਦੀ ਉਸ ਦੀ ਉਡੀਕ ਕਰਦੀ ਹੈ। ਇੰਨੀ ਮਹਾਨ ਰੂਹ ਦੇ ਤੋਤਿਆ ਮੈਨੂੰ ਦਰਸ਼ਨ ਕਰਾਵੇਂ ਤਾਂ ਮੈਂ ਮੰਨਾਂ ਕਿ ਹਾਲੇ ਵੀ ਇਸ ਦੁਨੀਆ ਵਿੱਚ ਪਿੱਤਰ ਪਿਆਰ ਵਾਲੇ ਜਿਉਂਦੇ ਹਨ। ਚੱਲ ਉੱਡ ਚੱਲੀਏ, ਮੈਂ ਤੈਨੂੰ ਉੱਥੇ ਲੈ ਚੱਲਦਾਂ ਜਿੱਥੇ ਅਨਾਰਜ਼ਾਦੀ ਹਾਲੇ ਵੀ ਚੰਦਭਾਨ ਦੀ ਉਡੀਕ ਕਰਦੀ ਹੈ। ਉਹ ਦੋਵੇਂ ਉੱਡ ਪਏ ਤੇ ਮਗਰ ਹੀ ਚੰਦਭਾਨ ਨੇ ਘੋੜਾ ਲਾ ਲਿਆ। ਘਰ ਪਹੁੰਚ ਕੇ ਰਾਜਕੁਮਾਰੀ ਨੇ ਅਨਾਰਜ਼ਾਦੀ ਤੋਂ ਮਾਫ਼ੀ ਮੰਗੀ। ਅਨਾਰਜ਼ਾਦੀ ਨੇ ਤੋਤਾ ਮੈਨਾ ਦਾ ਧੰਨਵਾਦ ਕੀਤਾ, ਧੋਬੀਆਂ ਨੂੰ ਵੀ ਸਾਰੀ ਗੱਲ ਦੱਸੀ ਅਤੇ ਨਾਲ ਹੀ ਰਾਜ ਮਹਿਲ ਲੈ ਆਇਆ। ਘਰ ਆ ਕੇ ਆਪਣੇ ਵੀਰਾਂ ਨੂੰ ਅਸਲੀ ਅਨਾਰਜ਼ਾਦੀ ਦਿਖਾਈ ਅਤੇ ਨਾਲ ਹੀ ਉਹਦੇ ਨਾਲ ਬੀਤੀ ਦੱਸੀ। ਭਰਾਵਾਂ ਨੇ ਆਪਣੀਆਂ ਘਰਵਾਲੀਆਂ ਨੂੰ ਅਤੇ ਨਕਲੀ ਅਨਾਰਜ਼ਾਦੀ ਨੂੰ ਯੋਗ ਸਜ਼ਾ ਦਿੱਤੀ। ਬਾਕੀ ਜ਼ਿੰਦਗੀ ਉਹਨਾਂ ਖੁਸ਼ੀ-ਖੁਸ਼ੀ ਜੀਵਨ ਬਤੀਤ ਕੀਤਾ।